ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦੇਵ ਸ਼ਰਮਾ ਹੈ, ਮੈਂ ਦੁਲੱਦੀ ਪਿੰਡ ਦਾ ਵਸਨੀਕ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਸਵੇਰੇ ਸਵੇਰੇ ਤੁਸੀਂ ਵੋਟ ਦਾ ਇਸਤੇਮਾਲ ਕੀਤਾ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਜਿਹੜੇ ਘਰ ਬੈਠੇ ਨੇ?
ਮੈਸੇਜ ਮੈਂ ਸਾਰਿਆਂ ਨੂੰ ਇਹੀ ਦੇਣਾ ਚਾਹੁੰਦਾ ਕਿ ਵੋਟ ਸੋਚ ਸਮਝ ਕੇ ਪਾਇਓ, ਬੈਟਰ ਲਾਅ ਐਂਡ ਆਰਡਰ ਲਈ ਤੇ ਪ੍ਰਸ਼ਾਸਨਿਕ ਗਤੀਵਿਧੀਆਂ ਸਹੀ ਤਰ੍ਹਾਂ ਚੱਲਣ, ਇਸ ਤਰ੍ਹਾਂ ਵੋਟ ਪਾਇਓ। ਪਾਰਟੀ ਦੇਖ ਕੇ ਕਦੇ ਵੀ ਵੋਟ ਨਾ ਪਾਇਓ, ਹਮੇਸ਼ਾ ਕੈਂਡੀਡੇਟ ਦੇਖੋ, ਉਹਦਾ ਕਰੈਕਟਰ ਦੇਖੋ ਔਰ ਪਾਰਟੀਬਾਜ਼ੀ ਚੱਲਦੀ ਰਹਿਣੀ ਆ। ਕਰੈਕਟਰ ਅੱਛਾ ਹੋਵੇ, ਉਹਦਾ ਕਿਰਦਾਰ ਅੱਛਾ ਹੋਵੇ, ਉਹਦੀ ਸਮਾਜ 'ਚ ਸਾਰੇ ਕੰਮ ਅੱਛੇ ਕੀਤੇ ਹੋਣ ਤੇ ਵੋਟ ਇਸ ਤਰ੍ਹਾਂ ਦਿੱਤੀ ਜਾਵੇ। ਮੈਂ ਤਾਂ ਇਹੀ ਅਪੀਲ ਕਰਦਾ ਸਭ ਨੂੰ।
ਜਿਹੜੇ ਲੋਕ ਜੋ ਲੋਕ ਅਜੇ ਘਰ ਬੈਠੇ।
ਹੋਰ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਹੋਰ ਵੋਟਰਾਂ ਨੂੰ ਕੀ ਮੈਸੇਜ?
ਹੋਰ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ VOTING ਹੰਡਰਡ ਪਰਸੈਂਟ ਹੋਵੇ। ਜਿਵੇਂ ਕਿ ਆਪਾਂ ਡਿਵੈਲਪਡ ਕੰਟਰੀ 'ਚ ਦੇਖਦੇ ਹਾਂ ਕਿ VOTING ਉੱਥੇ ਹਮੇਸ਼ਾ ਹੀ ਨੱਬੇ ਪਲੱਸ ਪਰਸੈਂਟੇਜ 'ਤੇ ਜਾਂਦੀ ਹੈ ਅਤੇ ਮੈਂ ਵੀ ਇਹੀ ਅਪੀਲ ਕਰਦਾ, ਇਕੱਲੇ ਪੰਜਾਬ ਦੇ ਵੋਟਰਾਂ ਨੂੰ ਨਹੀਂ ਪੂਰੇ ਬਲਕਿ ਇੰਡੀਆ ਦੇ ਵੋਟਰਾਂ ਨੂੰ ਵੀ ਅਪੀਲ ਕਰਦਾ ਕਿ VOTING ਹਮੇਸ਼ਾ ਹੀ ਮੈਕਸੀਮਮ ਟੂ ਮੈਕਸੀਮਮ ਕਰਿਆ ਕਰੋ, ਆਪਣੀ ਵੋਟ ਦਾ ਸਹੀ ਯੂਜ਼ ਕਰਿਆ ਜਾਣਾ ਤਾਂ ਕਿ ਕੋਈ ਮਿਸਯੂਜ਼ ਨਾ ਹੋਵੇ। ਪਰ ਵੋਟ ਜ਼ਰੂਰ ਪਾ ਕੇ ਜਾਇਆ ਕਰੋ, ਚਾਹੇ ਨੋਟਾ ਹੀ ਸਹੀ, ਪਰ ਵੋਟ ਜ਼ਰੂਰ ਪਾਉਣੀ ਆ ਤੁਸੀਂ। ਬਸ ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਜੀ।
ਕਿਸ ਤਰ੍ਹਾਂ ਦਾ?
ਹਾਂਜੀ, ਆਪ ਜਿਹੜੀ VOTING ਹੈ ਪੀਸ ਪੀਸਫੁਲ ਤਰੀਕੇ ਨਾਲ ਸ਼ੁਰੂ ਹੋ ਚੁੱਕੀ ਹੈ ਤੇ ਕੈਂਡੀਡੇਟ ਆਪਣੇ ਵਰ- ਅ, ਵੋਟਰਾਂ ਨੇ ਵੋਟ ਦਾ ਇਸਤੇਮਾਲ ਕਰ ਰਹੇ ਨੇ ਤੇ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਣਾ, ਕੋਈ ਗੜਬੜ ਨਹੀਂ ਹੋਣ ਦਿੱਤੀ ਜਾਣੀ।
ਕਿੰਨੇ ਬੂਥ ਨੇ ਜੀ ਉਰੇ?
ਤਿੰਨ ਤਿੰਨ ਬੂਥ ਨੇ ਸਾਡੇ ਕੋਲ ਜੀ। ਹਾਂਜੀ।
ਠੀਕ ਹੈ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦੇਵ ਸ਼ਰਮਾ ਹੈ, ਮੈਂ ਦੁਲੱਦੀ ਪਿੰਡ ਦਾ ਵਸਨੀਕ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਸਵੇਰੇ ਸਵੇਰੇ ਤੁਸੀਂ ਵੋਟ ਦਾ ਇਸਤੇਮਾਲ ਕੀਤਾ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਜਿਹੜੇ ਘਰ ਬੈਠੇ ਨੇ?
ਮੈਸੇਜ ਮੈਂ ਸਾਰਿਆਂ ਨੂੰ ਇਹੀ ਦੇਣਾ ਚਾਹੁੰਦਾ ਕਿ ਵੋਟ ਸੋਚ ਸਮਝ ਕੇ ਪਾਇਓ, ਬੈਟਰ ਲਾਅ ਐਂਡ ਆਰਡਰ ਲਈ ਤੇ ਪ੍ਰਸ਼ਾਸਨਿਕ ਗਤੀਵਿਧੀਆਂ ਸਹੀ ਤਰ੍ਹਾਂ ਚੱਲਣ, ਇਸ ਤਰ੍ਹਾਂ ਵੋਟ ਪਾਇਓ। ਪਾਰਟੀ ਦੇਖ ਕੇ ਕਦੇ ਵੀ ਵੋਟ ਨਾ ਪਾਇਓ, ਹਮੇਸ਼ਾ ਕੈਂਡੀਡੇਟ ਦੇਖੋ, ਉਹਦਾ ਕਰੈਕਟਰ ਦੇਖੋ ਔਰ ਪਾਰਟੀਬਾਜ਼ੀ ਚੱਲਦੀ ਰਹਿਣੀ ਆ। ਕਰੈਕਟਰ ਅੱਛਾ ਹੋਵੇ, ਉਹਦਾ ਕਿਰਦਾਰ ਅੱਛਾ ਹੋਵੇ, ਉਹਦੀ ਸਮਾਜ 'ਚ ਸਾਰੇ ਕੰਮ ਅੱਛੇ ਕੀਤੇ ਹੋਣ ਤੇ ਵੋਟ ਇਸ ਤਰ੍ਹਾਂ ਦਿੱਤੀ ਜਾਵੇ। ਮੈਂ ਤਾਂ ਇਹੀ ਅਪੀਲ ਕਰਦਾ ਸਭ ਨੂੰ।
ਜਿਹੜੇ ਲੋਕ ਜੋ ਲੋਕ ਅਜੇ ਘਰ ਬੈਠੇ।
ਹੋਰ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਹੋਰ ਵੋਟਰਾਂ ਨੂੰ ਕੀ ਮੈਸੇਜ?
ਹੋਰ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ VOTING ਹੰਡਰਡ ਪਰਸੈਂਟ ਹੋਵੇ। ਜਿਵੇਂ ਕਿ ਆਪਾਂ ਡਿਵੈਲਪਡ ਕੰਟਰੀ 'ਚ ਦੇਖਦੇ ਹਾਂ ਕਿ VOTING ਉੱਥੇ ਹਮੇਸ਼ਾ ਹੀ ਨੱਬੇ ਪਲੱਸ ਪਰਸੈਂਟੇਜ 'ਤੇ ਜਾਂਦੀ ਹੈ ਅਤੇ ਮੈਂ ਵੀ ਇਹੀ ਅਪੀਲ ਕਰਦਾ, ਇਕੱਲੇ ਪੰਜਾਬ ਦੇ ਵੋਟਰਾਂ ਨੂੰ ਨਹੀਂ ਪੂਰੇ ਬਲਕਿ ਇੰਡੀਆ ਦੇ ਵੋਟਰਾਂ ਨੂੰ ਵੀ ਅਪੀਲ ਕਰਦਾ ਕਿ VOTING ਹਮੇਸ਼ਾ ਹੀ ਮੈਕਸੀਮਮ ਟੂ ਮੈਕਸੀਮਮ ਕਰਿਆ ਕਰੋ, ਆਪਣੀ ਵੋਟ ਦਾ ਸਹੀ ਯੂਜ਼ ਕਰਿਆ ਜਾਣਾ ਤਾਂ ਕਿ ਕੋਈ ਮਿਸਯੂਜ਼ ਨਾ ਹੋਵੇ। ਪਰ ਵੋਟ ਜ਼ਰੂਰ ਪਾ ਕੇ ਜਾਇਆ ਕਰੋ, ਚਾਹੇ ਨੋਟਾ ਹੀ ਸਹੀ, ਪਰ ਵੋਟ ਜ਼ਰੂਰ ਪਾਉਣੀ ਆ ਤੁਸੀਂ। ਬਸ ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਜੀ।
ਕਿਸ ਤਰ੍ਹਾਂ ਦਾ?
ਹਾਂਜੀ, ਆਪ ਜਿਹੜੀ VOTING ਹੈ ਪੀਸ ਪੀਸਫੁਲ ਤਰੀਕੇ ਨਾਲ ਸ਼ੁਰੂ ਹੋ ਚੁੱਕੀ ਹੈ ਤੇ ਕੈਂਡੀਡੇਟ ਆਪਣੇ ਵਰ- ਅ, ਵੋਟਰਾਂ ਨੇ ਵੋਟ ਦਾ ਇਸਤੇਮਾਲ ਕਰ ਰਹੇ ਨੇ ਤੇ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਣਾ, ਕੋਈ ਗੜਬੜ ਨਹੀਂ ਹੋਣ ਦਿੱਤੀ ਜਾਣੀ।
ਕਿੰਨੇ ਬੂਥ ਨੇ ਜੀ ਉਰੇ?
ਤਿੰਨ ਤਿੰਨ ਬੂਥ ਨੇ ਸਾਡੇ ਕੋਲ ਜੀ। ਹਾਂਜੀ।
ਠੀਕ ਹੈ।